ਤਾਂ ਇੰਸਟਾਗ੍ਰਾਮ ਤੇ reel ਬਣਾਉਣ ਦਾ ਕਰੇਜ਼ ਹੈ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ। ਜੀ ਹਾਂ, ਦੱਸ ਦਈਏ ਕਿ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਉਮਰ ਦੇ ਜਿਹੜੇ ਵਿਅਕਤੀ ਨੇ, ਉਹ reel ਬਣਾ ਕੇ ਰਾਤੋਂ ਰਾਤ ਫੇਮਸ ਹੋਣ ਦੇ ਚੱਕਰ ਦੇ ਵਿੱਚ ਰਹਿੰਦੇ ਨੇ। ਉਹ ਚਾਹੁੰਦੇ ਨੇ ਕਿ ਉਹਨਾਂ ਦੀ reel ਹੈ ਜਿਹੜੀ ਉਹ ਵਾਇਰਲ ਹੋ ਜਾਏ ਔਰ ਉਹ ਫੇਮਸ ਹੋ ਜਾਣ। ਲੇਕਿਨ ਕਈ ਵਾਰ ਲੋਕ ਜਿਹੜੇ ਨੇ ਕੁਝ ਅਜਿਹਾ ਕੰਟੈਂਟ ਜਿਹੜਾ ਪੇਸ਼ ਕਰਦੇ ਨੇ, ਅਜਿਹਾ ਕੰਟੈਂਟ ਪੋਸਟ ਕਰਦੇ ਨੇ, ਜਿਸ ਦੇ ਕਾਰਨ ਉਹਨਾਂ ਦੀ ਮੁਸ਼ਕਲਾਂ ਵੀ ਵੱਧ ਜਾਂਦੀਆਂ ਨੇ। ਲੇਕਿਨ ਬਹੁਤ ਸਾਰੇ ਲੋਕ ਨੇ ਜਿਹੜੇ ਅੱਜ ਕੱਲ੍ਹ ਦੇਖਿਆ ਜਾਵੇ ਕੁੜੀਆਂ ਖਾਸ ਕਰਕੇ ਅਸ਼ਲੀਲ ਕੰਟੈਂਟ ਜਿਹੜਾ ਪਾਉਂਦੀਆਂ ਨੇ ਤਾਂ ਜੋ ਉਹਨਾਂ ਨੂੰ ਵੱਧ ਲੋਕ ਦੇਖਣ, ਲਾਈਕ ਕਰਨ, ਕਮੈਂਟ ਕਰਨ ਤੇ ਸ਼ੇਅਰ ਕਰਨ। ਤੇ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਗਾਲੀ ਵੀ ਦਿੰਦੇ ਨੇ ਜਦੋਂ ਇਹਨਾਂ ਕੁੜੀਆਂ ਦੇ ਵੱਲੋਂ ਜਾਂ ਫਿਰ ਕਿਸੇ ਹੋਰ ਦੇ ਵੱਲੋਂ ਕੋਈ ਅਸ਼ਲੀਲ ਕੰਟੈਂਟ ਜਿਹੜਾ ਪੇਸ਼ ਕੀਤਾ ਜਾਂਦਾ। ਹੁਣ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਪੰਜਾਬ ਦੀ, ਪੰਜਾਬ ਦੇ ਲੁਧਿਆਣਾ ਦੇ ਗਿਆਸਪੁਰਾ ਚੌਕ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿੱਥੇ ਕਿ ਪਬਲਿਕ ਪਲੇਸ ਤੇ ਦੋ ਕੁੜੀਆਂ ਦੇ ਵੱਲੋਂ ਅਸ਼ਲੀਲ ਡਾਂਸ ਕੀਤਾ ਜਾਂਦਾ ਇੱਕ ਗਾਣੇ ਤੇ ਔਰ ਕਈ ਜਿਹੜਾ ਕਿ ਘੰਟੇ ਤੱਕ ਉੱਥੇ ਲੰਮਾ ਜਾਮ ਵੀ ਲੱਗ ਜਾਂਦਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੋਕ ਇਹਨਾਂ ਦਾ ਡਾਂਸ ਦੇਖਣ ਦੇ ਲਈ ਉੱਥੇ ਰੁਕ ਵੀ ਜਾਂਦੇ ਨੇ ਔਰ ਜੇਕਰ ਇਹਨਾਂ ਕੁੜੀਆਂ ਨੂੰ ਕੁਝ ਕਿਹਾ ਜਾਏ ਤੇ ਇਹਨਾਂ ਨੇ ਇਹੀ ਕਹਿਣਾ ਹੈ ਕਿ ਲੋਕਾਂ ਦੀ ਸੋਚ ਜਿਹੜੀ ਉਹ ਮਾੜੀ ਹੈ, ਅਸੀਂ ਗਲਤ ਨਹੀਂ ਆ। ਤਾਂ ਬਹੁਤ ਸਾਰੀ ਕੁੜੀਆਂ ਦੇ ਵੱਲੋਂ ਇਸ ਚੀਜ਼ ਦਾ ਜਿਹੜਾ ਫਾਇਦਾ ਉਠਾਇਆ ਜਾਂਦਾ ਹੈ। ਲੋਕਾਂ ਨੂੰ ਇਹ ਕਹਿ ਕੇ ਜਦੋਂ ਲੋਕ ਉਹਨਾਂ ਦੇ ਕੱਪੜਿਆਂ ਤੇ ਸਵਾਲ ਉਠਾਉਂਦੇ ਨੇ ਤਾਂ ਉਹਨਾਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਤੁਹਾਡੀ ਸੋਚ ਛੋਟੀ ਹੈ, ਸਾਡੇ ਕੱਪੜੇ ਨਹੀਂ। ਤਾਂ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਵਾਇਰਲ ਹੁੰਦੀਆਂ ਨੇ, ਅਸ਼ਲੀਲ ਕੰਟੈਂਟ ਜਿਹੜਾ ਪੇਸ਼ ਕੀਤਾ ਜਾਂਦਾ ਹੈ। ਤਾਂ ਹੁਣ ਜਿਹੜਾ ਕਿ ਵੀਡੀਓ ਵਾਇਰਲ ਹੋ ਰਹੀ ਹੈ, ਜਿੱਥੇ ਕਿ ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਵੀ ਕਰ ਰਹੇ ਨੇ, ਉੱਥੇ ਹੀ ਲੋਕ ਇਹਨਾਂ ਕੁੜੀਆਂ ਨੂੰ ਗਾਲੀ ਵੀ ਦੇ ਰਹੇ ਨੇ। ਤਾਂ ਲੁਧਿਆਣਾ ਦੇ ਗਿਆਸਪੁਰਾ ਚੌਕ ਤੇ ਦੋ ਕੁੜੀਆਂ ਨੇ reel ਬਣਾਉਣ ਦੇ ਲਈ ਸੜਕ ਦੇ ਵਿਚਕਾਰ ਨੱਚਣਾ ਸ਼ੁਰੂ ਕਰ ਦਿੱਤਾ ਤੇ ਕੁੜੀਆਂ ਫਲਾਈਓਵਰ ਦੇ ਹੇਠਾਂ ਲਗਭਗ ਪੰਜ ਮਿੰਟ ਤੱਕ ਨੱਚਦੀਆਂ ਰਹੀਆਂ। ਸੜਕ ਤੇ ਉਹਨਾਂ ਦੇ ਕੋਲ ਇੱਕ ਆਟੋ ਖੜਾ ਸੀ ਅਤੇ ਆਟੋ ਚਾਲਕ ਵੀਡੀਓ ਬਣਾਉਂਦਾ ਰਿਹਾ। ਛੋਟੇ ਕੱਪੜਿਆਂ ਦੇ ਵਿੱਚ ਸੜਕ ਤੇ ਨੱਚਦੀ ਕੁੜੀ ਨੂੰ ਦੇਖਣ ਦੇ ਲਈ ਵਾਹਨ ਰੁਕਦੇ ਰਹੇ, ਜਿਸ ਦੇ ਕਾਰਨ ਟ੍ਰੈਫਿਕ ਜਾਮ ਹੋ ਗਿਆ। ਲੋਕਾਂ ਨੇ ਇਸ ਬਾਰੇ ਪੁਲਿਸ ਨੂੰ ਸ਼ਿਕਾਇਤ ਕੀਤੀ, ਜਿਸ ਤੋਂ ਬਾਅਦ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਤੇ ਰੀਲਾਂ ਬਣਾਉਣ ਵਾਲੀਆਂ ਇਹ ਕੁੜੀਆਂ ਕੌਣ ਹਨ, ਉਹਨਾਂ ਦੀ ਅਜੇ ਤੱਕ ਪਹਿਚਾਣ ਜਿਹੜੀ ਨਹੀਂ ਹੋ ਸਕੀ ਹੈ। ਰਾਹਗੀਰਾਂ ਨੇ ਡਾਂਸ ਨੂੰ ਕੈਮਰੇ ਦੇ ਵਿੱਚ ਕੈਦ ਕਰ ਲਿਆ ਤੇ ਇਹ ਘਟਨਾ ਬੁੱਧਵਾਰ ਦੁਪਹਿਰ ਗਿਆਸਪੁਰ ਚੌਕ ਤੇ ਵਾਪਰੀ ਹੈ ਤੇ ਇਸ ਵੀਡੀਓ ਨੂੰ ਜਿਹੜਾ ਕਿ ਵੀਰਵਾਰ ਸਤਾਰਾਂ ਅਪ੍ਰੈਲ ਨੂੰ ਸਾਹਮਣੇ ਆਇਆ ਤੇ ਇੱਥੇ ਕੁੜੀਆਂ ਨੂੰ ਨੱਚਦੇ ਦੇਖ ਕੇ ਆਵਾਜਾਈ ਵੀ ਜਿਹੜੀ ਰੁਕ ਗਈ ਹੈ। ਸੜਕ ਤੇ ਲੰਘਣ ਵਾਲੇ ਰਾਹਗੀਰ ਦੋਵਾਂ ਕੁੜੀਆਂ ਦੀ ਵੀਡੀਓ ਬਣਾਉਂਦੇ ਰਹੇ ਨੇ। ਉੱਥੇ ਦੱਸ ਦਈਏ ਕਿ ਏਸੀਪੀ ਟ੍ਰੈਫਿਕ ਗੁਰਪ੍ਰੀਤ ਸਿੰਘ ਨੇ ਕਿਹਾ ਕਿ ਸੜਕ ਦੇ ਵਿਚਕਾਰ reel ਬਣਾਉਣਾ ਟ੍ਰੈਫਿਕ ਨਿਯਮਾਂ ਦੇ ਵਿਰੁੱਧ ਹੈ। ਵੀਡੀਓ ਦੀ ਪੁਸ਼ਟੀ ਕਰਨ ਤੋਂ ਬਾਅਦ ਪਤਾ ਲੱਗ ਜਾਵੇਗਾ ਕਿ ਕੁੜੀਆਂ ਕੌਣ ਹਨ ਤੇ ਇਸ ਮਾਮਲੇ ਦੀ ਜਾਂਚ ਕੀਤੀ ਜਾਵੇਗੀ।